ਬਿਲਾ ਉਦਿਕੇ ਪਾਤਸ਼ਾਹੀ ਦਸਵੀਂ ਪ੍ਰਤਮ ਪਦਉਤੀ ਸਿਮਰਤੈ ਗੁਰੂ ਨਾਨਕ ਲਹੀਂ ਟਾਇਏ ਫਿਰ ਅੰਗਦ ਕਰਤੇ ਅਮਰਦਾਸੋ RAMਦਾਸੈ ਹੋਈ ਸਹਾਈ ਅਰਜਨੋ ਹਰ ਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਮਿਥੇ ਸਭ ਦੁਖ ਜਾਏ ਇਕ ਬਹਾਦਰ ਸਿਮਰਿਆ ਘਰ ਨੋਂ ਨੇਦੇ ਆਵੇ ਧਾਏ ਸਭ ਤਾਈ ਹੋਏ ਸਹਾਈ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਤਾਈ ਹੋਏ ਸਹਾਈ ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਾਤ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ ਤੇ ਆਰਿਆ ਦੋਹਾਂ ਸਹਿਬ ਜਾਗਿਆ ਚਾਲੀਆਂ ਮੁਕਤੇ ਆ ਹੱਟੀਆਂ ਜਪੀਆਂ ਤਪੀਆਂ ਜਿਨਾ ਨਾਮ ਜਪਿਆ ਵੰਡ ਛਕਿਆ ਦੀਗ ਚਲਾਈ ਤੇਗ ਵਾਹੀ ਦੇਖਿਆ ਨ ਦੇਸ ਕੀਤਾ ਦਿਲਾਂ ਪਿਆਰਿਆ ਸਤਿਆਰਿਆਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਬੋਲ ਜੀ ਕਰਾ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ ਬੰਦ ਬੰਦ ਕਟਾਏ ਖੋਪਰੀਆਂ ਲੋਹਾਈਆਂ ਚਰਖੜੀਆਂ ਤੇ ਜੜੇ ਆ ਰਿਆਂ ਨਾਲ ਚਰਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਕੇਸਾ ਸਵਾਸਾ ਨਾਲ ਨਿਭਾਈ ਤੇਨਾ ਦੀ ਕਮਾਈ ਦਾ ਧਿਆਨ ਭਰ ਕੇ ਖਾਲਸਾ ਜੀ ਬੋਲੋ ਜੀ ਆਤਮਾ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਗੋਲੋ ਜੀ ਵਾਹਿਗੁਰੂ ਬੇਤਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਜਿਤ ਆਵੇ ਤੇਕ ਆਵਣ ਦਾ ਸਦਕਾ ਸਰਬਸੋਪਹੁ ਹੋਵੇ ਜਹਾ ਜਹਾ ਖਾਲਸਾ ਜੀ ਸਾਹਿਬ ਕਹਾ ਕਹਾ ਰਸਿਆ ਰਿਆਏ ਤੀਗ ਤੀਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ ਸ੍ਰੀ ਸਹਿਬ ਜੀ ਸਹਾਈ ਖਾਲਸਾ ਜੀ ਕੇ ਗੋਲ ਬਾਲੇ ਬੋਲੋ ਜੀ ਨੋ ਸਿੱਕੇ দান ਕੇਸ দান ਰਹਿਤ দান ਬੀਤ দান ਵਸਾਹਾ দান ਪਰੋਸਾ দান ਗੰਨਾ ਸਿਰ দান ਨਾਮ দান ਸ੍ਰੀ ਅਮਰਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਾਨ ਚੌਕੀਆਂ ਧੰਦੇ ਬੁੰਗੇ ਜੁਗੋ ਝੁਗ ਅਡਾਲ ਧਰਮ ਕਾ ਜੈਕਾਰ ਗੋਲ ਜੀ ਨੀਵਾ ਮਤ ਉੱਤੇ ਮਤ ਦਾ ਰਾਖਾ ਆਪ ਵਾਹਿਗੁਰੂ ਏ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾ ਬਾਰ ਜੀਉ ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦਵਾਰੀਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਸੂੜਿਆ ਗਿਆ ਜਿੰਨ੍ਹਾਂ ਦੇ ਖੁੱਲੇ ਦਰਸਾਂ ਦੀ ਬਾੜੋ ਅੱਤੇ ਸੇਵਾ ਸੰਭਾਉ ਦਾ ਧੰਨ ਖਾਲਸਾ ਜੀ ਨੂੰ ਬਖਸ਼ੇ ਹੇ ਨਾਮ ਆਲੇ ਆਂ ਦੇ ਮਾਨ ਲੈ ਬਾਨੀ ਆਂ ਦੇ ਦਾਨ ਮੇ ਯੋਟ ਆਦੀ ਓਟ ਸੱਜੇ ਪਿਤਾ ਵਾਹੇ ਗੁਰੂ ਧੰਨ ਧਨ ਜੁਗ ਅਤਲ ਜਵੜ ਸ਼ਬਰ ਤਖਤ ਦੇ ਮਾਲਕ ਗੁਰਤਾ ਗਤੀ ਦੇ ਸੁਭਾਈ ਮਾਨ ਗੁਰ ਸ਼ਬਦ ਦੇ ਅਵਕਾਰ ਸਤਿਗੁਰੂ ਸ੍ਰੀ ਗੁਰੂ ਬ੍ਰਹਮਤ ਸਵਾਗਤਿਓ ਮਹਾਰਾਜ ਆਪ ਜੀ ਦੇ ਹਜ਼ੂਰ ਅਰਦਾਸ ਬੇਨਤੀ ਹੈ ਆਪ ਜੀ ਦੇ ਬਾਣੇ ਅੰਦਰ ਚਾਰ ਤਹਿਰ ਰਹਿਣਾ ਸੋਕ ਆਨੰਦ ਨਾਲ ਬਤੀਤ ਹੋਈ ਆਇਆ ਚਾਰ ਤਹਿਰ ਦਿਨ ਆਪਣੇ ਬਾਣੇ ਅੰਦਰ ਬਤੀਤ ਕਰਾਉਣਾ ਧੰਨ ਧੰਨ ਅਮਰ ਸ਼ਹੀਦ ਬੰਦਾ ਦੀਪ ਸਿੰਘ ਜੀ ਇਨਾਮੇ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਵਿਖੇ ਪਾਵਨ ਦਰਬਾਰ ਦੇ ਅੰਦਰ ਆਪ ਜੀ ਦੇ ਸੁੰਦਰ ਸੰਗਠਨ ਤਿਆਰ ਹਨ ਕਿਰਪਾ ਕਰੋ ਸੰਗਾਸਨ ਉਤੇ ਪ੍ਰਕਾਸ਼ ਮਾਨੋ ਹੋ ਕੇ ਸੰਤਾਂ ਨੂੰ ਖੁੰਡੇ ਦਰਸ਼ਨ ਬਿਦਾਦ ਪਵਨ ਤੇਗਦਰ ਉਪਦੇਸ਼ ਬਖਸ਼ ਕੇ ਨਿਹਾਲ ਕਰੋ ਦਰ ਆਈ ਸੰਗਤیاں ਹਾਜ਼ਰੀਆਂ ਦਰ ਪਰਵਾਨ ਕਰਨੀਆਂ ਦਰੋਂ ਕਰੋ ਸਿੱਖੇ ਸਦਕ ਪਰ ਸਾ ਨਾਮ ਗਾਨ ਬਖਸ਼ਨਾ ਸੋਗ ਭਾਵਨਾਵਾਂ ਪੂਰਨ ਕਰਨੀਆਂ ਯਾਤਰਾ ਸਫਲ ਕਰਨੀ ਪਰਵਾਰਾਂ ਵਿੱਚ ਸੁਖ ਸ਼ਾਂਤੀ ਬਖਸ਼ ਦੇ ਜੀ ਕਰੋ ਕਿਰਪਾ ਤੋਕ ਆਸਣ ਹਸਥਾਨਾ ਤੋਂ ਮਰਦਾਸ਼ ਸਥਾਨਾ ਵੱਲ ਚੱਲੇ ਪਉਣ ਦੀ ਆਗਿਆ ਬਖਸ਼ੋ ਅਰਸਤੇ ਰਿਤ ਆਪ ਅੰਗ ਸੰਗ ਸੁਹਾਈ ਹੋੜਾ ਵਰਦਤ ਦੇ ਕਾਰਜ ਰਾਸ ਕਰਨੇ ਸਹੀ ਪਿਆਰੀ ਮੇਲ ਜਿੰਨਾ ਮਿਲੇ ਦਾ ਖਾਲਸਾ ਵਾਹਿਗੁਰੂ ਦੀ ਕੀ ਫਤਿਹ ਬalle